ਆਮ ਆਦਮੀ ਪਾਰਟੀ ਵਾਲੇ ਹੈ, ਇਹ ਕਿਤੇ ਪਹਿਲਾਂ ਕਬਾੜੀਏ ਦਾ ਵਪਾਰ ਤਾਂ ਨਹੀਂ ਕਰਦੇ ਰਹੇ? ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ, ਜਿਹਦਾ ਕੰਪਨੀ ਦਾ ਦਿਵਾਲਾ ਨਿਕਲਿਆ ਹੋਇਆ ਹੈ, ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ, ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ, ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧੀ ਕੀਤੀ। ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦਿਵਾਲਾ ਨਿਕਲਿਆ ਹੋਵੇ ਉਸ ਨੂੰ ਖਰੀਦਦਾ? ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ? ਇਹ ਕਬਾੜੀਏ, ਮੈਂ ਤਾਂ ਹੈਰਾਨ ਹਾਂ ਇਹਨਾਂ ਤੇ।
ਪੰਜਾਬ ਸਰਕਾਰ ਵੱਲੋਂ ਖਰੀਦੇ ਗਏ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੀ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ। ਇਸ ਦੇ ਨਾਲ ਹੀ ਉਹਨਾਂ ਮਾਨ ਸਰਕਾਰ ਨੂੰ ਕਬਾੜ ਦਾ ਵਪਾਰੀ ਤੱਕ ਕਹਿ ਦਿੱਤਾ। ਦਰਅਸਲ ਇੱਕ ਪਾਸੇ ਜਿੱਥੇ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੀ ਮਾਨ ਸਰਕਾਰ ਦੇ ਵੱਲੋਂ ਇਸ ਨੂੰ ਆਪਣੀ ਪ੍ਰਾਪਤੀ ਵਜੋਂ ਦੇਖਿਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਸਰਕਾਰ ਤੇ ਸ਼ਬਦੀ ਨਿਸ਼ਾਨੇ ਸਾਧੇ ਨੇ। ਸਰਕਾਰ ਦੀ ਇਸ ਕਾਰਗੁਜ਼ਾਰੀ ਤੇ ਕਈ ਸਵਾਲ ਖੜੇ ਕੀਤੇ ਗਏ ਨੇ। ਸਾਬਕਾ ਮੁੱਖ ਮੰਤਰੀ ਚੰਨੀ ਨੇ ਮਾਨ ਸਰਕਾਰ ਨੂੰ ਕਬਾੜ ਦਾ ਵਪਾਰੀ ਆਖ ਦਿੱਤਾ ਤੇ ਕਿਹਾ ਕਿ ਜਿਸ ਥਰਮਲ ਪਲਾਂਟ ਦੀ ਮਸ਼ੀਨਰੀ ਹੀ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀ, ਉਸ ਨੂੰ ਖਰੀਦ ਕੇ ਸਰਕਾਰ ਨੇ ਮਰਿਆ ਹੋਇਆ ਸੱਪ ਆਪਣੇ ਗਲ ਪਾਇਆ ਹੈ। ਇਸ ਦੇ ਨਾਲ ਹੀ ਚੰਨੀ ਨੇ ਤੰਜ ਕੱਸਦਿਆਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਰਕਾਰ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਕਬਾੜ ਦਾ ਕੰਮ ਕਰਦੀ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਕਬਾੜ ਹੋਇਆ ਥਰਮਲ ਪਲਾਂਟ ਖਰੀਦ ਕੇ ਪੰਜਾਬ ਨੂੰ ਆਰਥਿਕ ਬੋਝ ਵੱਲ ਧੱਕ ਦਿੱਤਾ ਹੈ।
ਇਹ ਥਰਮਲ ਪਲਾਂਟ ਜਿਹੜਾ ਖਰੀਦਿਆ, ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਐ, ਇਹ ਕਿਤੇ ਪਹਿਲਾਂ ਕਬਾੜੀਏ ਦਾ ਵਪਾਰ ਤਾਂ ਨਹੀਂ ਕਰਦੇ ਰਹੇ? ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ, ਜਿਹਦਾ ਕੰਪਨੀ ਦਾ ਦਿਵਾਲਾ ਨਿਕਲਿਆ ਹੋਇਆ ਹੈ, ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ। ਔਰ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ, ਇਹਦੇ ਤੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦਦੀ ਸੀ। ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ। ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ, ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ। ਤੇ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ, ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇਖ ਰਿਹਾ ਕਿੱਥੇ ਮੈਂ ਬੜੀ ਉਪਲਬਧੀ ਕੀਤੀ। ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦਿਵਾਲਾ ਨਿਕਲਿਆ ਹੋਵੇ ਉਸ ਨੂੰ ਖਰੀਦਦਾ? ਕਿਹੜਾ ਸਿਆਣਾ ਬੰਦਾ ਉਸ ਫੈਕਟਰੀ ਨੂੰ ਖਰੀਦਦਾ ਜਿਹੜੀ ਖਤਮ ਹੋ ਚੁੱਕੀ ਹੋਵੇ? ਇਹ ਕਬਾੜੀਏ, ਮੈਂ ਤਾਂ ਹੈਰਾਨ ਹਾਂ ਇਹਨਾਂ ਤੇ। ਪੰਜਾਬ ਦੀ ਅਰਥ ਵਿਵਸਥਾ ਨੂੰ ਕਿਸ ਤਰੀਕੇ ਨਾਲ ਵਿਗਾੜ ਰਹੇ ਹੈ। ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਦੱਸ ਸਕਦਾ ਹੈ। ਇੰਨੇ ਪੈਸੇ ਦੇ ਨਾਲ ਤੁਸੀਂ ਸਸਤੀ ਬਿਜਲੀ ਖਰੀਦ ਸਕਦੇ ਹੋ। ਐਸੀ ਕਿਆ ਕਰਿਆ, ਐਸੀ ਇਸੇ ਥਰਮਲ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ, ਤੇ ਇਹਨਾਂ ਨੇ ਉਹ ਸਮਝੌਤਿਆਂ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਬਾੜੇ ਖਰੀਦ ਲਿਆ।
ਇਹਨਾਂ ਦਾ ਜਦ ਸਰਕਾਰ ਸੀ, ਜਿਆਦੇ ਕਹਿੰਦੇ ਸੀ ਅਸੀਂ ਸਮਝੌਤੇ ਰੱਦ ਕਰਾਂਗੇ, ਉਹ ਗੱਲ ਕਿੱਥੇ ਗਈ? ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ 'ਚ ਪਾਤਾ ਹੈ। ਇਹਨਾਂ ਨੇ ਤਾਂ ਚਲੇ ਜਾਣਾ, ਪੰਜਾਬ ਤਾਂ ਇਸ ਗੱਲ ਨੂੰ ਭੁਗਤੇਗਾ। ਸੋ ਇਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਔਰ ਪਹਿਲਾਂ ਹੀ ਪੰਜਾਬ ਅਰਥ ਵਿਵਸਥਾ ਦੇ ਜਿਹੜੀ ਆ ਉਹ ਨਿੱਘਰਦੀ ਜਾ ਰਹੀ ਹੈ। ਪੈਨਸ਼ਨਾਂ ਅੱਧੀਆਂ ਅੱਧੀਆਂ ਦੇਣ ਲੱਗ ਗਏ ਆ, ਬਿਜਲੀ ਦੇ ਕਰਮਚਾਰੀਆਂ ਨੂੰ ਪਿਛਲੀ ਤਨਖਾਹ ਪਹਿਲਾਂ ਅੱਧੀ ਮਿਲੀ, ਦੂਸਰੀ ਬਾਅਦ ਚ ਅੱਧੀ ਜਾਰੀ ਕਰ ਰਹੇ ਹੈ। ਇਹ ਲੰਗੜੀ ਤਾਂ ਪਹਿਲਾਂ ਹੀ ਹੋ ਗਈ ਹੈ ਸਰਕਾਰ, ਤੇ ਹੁਣ ਇਹਨਾਂ ਨੇ ਪੰਜਾਬ ਨੂੰ ਡੋਬਣਾ, ਇਹ ਬਿਲਕੁਲ ਗਲਤ ਕਰ ਰਹੇ ਹੈ।